JALANDHAR ਦੇ ਕਾਂਗਰਸੀ ਯੂਥ ਆਗੂ ਸੰਨੀ ਵਿਜ ਨੇ ਕਿਹਾ ਕਿ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ 'ਚ congress ਵੱਡੀ ਜਿੱਤ ਹਾਸਲ ਕਰੇਗੀ। ਇਸ ਦੇ ਨਾਲ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਵੀ congress ਦਾ ਕਬਜ਼ਾ ਰਹੇਗਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਚੱਲ ਰਹੀ ਪਾਰਟੀ ਲੋਕਾਂ ਨੂੰ ਤਰੱਕੀ ਦੇ ਰਾਹ ਲਿਜਾ ਰਹੀ ਹੈ, ਜਿਸ ਕਾਰਨ ਲੋਕਾਂ 'ਚ congress ਪ੍ਰਤੀ ਕਾਫੀ ਰੁਝਾਨ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਰਕੇਸ਼ ਕੁਮਾਰ ਬੱਬੂ ਅਤੇ ਡਾਕਟਰ ਬੀ ਐਸ ਆਨੰਦ ਨੇ ਵੀ congress ਦੇ ਗੁਣ ਗਾਏ।
ਸੰਨੀ ਵਿਜ ਵਾਈਸ ਮੈਂ ਸੰਨੀ ਵਿਜ, ਵਾਈਸ ਪ੍ਰਧਾਨ, ਡਿਸਟ੍ਰਿਕਟ congress ਕਮੇਟੀ JALANDHAR. ਮੈਂ ਆਪਣੇ ਵੱਲੋਂ, ਆਪਣੀ ਪਾਰਟੀ congress ਪਾਰਟੀ ਵੱਲੋਂ ਮੈਂ ਪੁਰਜ਼ੋਰ ਅਪ- ਅਪੀਲ ਕਰਦਾ ਪੰਜਾਬ ਵਾਸੀਆਂ ਨੂੰ, JALANDHAR ਵਾਸੀਆਂ ਨੂੰ, JALANDHAR ਦਾ ਮੈਂ ਰਹਿਣ ਵਾਲਾ, JALANDHAR ਵਾਸੀਆਂ ਨੂੰ, ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਆਉਣ ਵਾਲੇ ਲੋਕ ਸਭਾ ਦੇ ਚੁਣਾਵ ਆ ਰਹੇ ਆ ਤੇ ਅਸੀਂ ਅਪ- congress ਪਾਰਟੀ ਦੇ ਜਿੰਨੇ ਵੀ ਤੇਰਾਂ ਕੈਂਡੀਡੇਟ ਆ, ਆਪਾਂ ਉਹਨਾਂ ਨੂੰ ਪੂਰਜੋਰ ਪੂਰਾ ਸਮਰਥਨ ਦੇ ਕੇ ਉਹਨਾਂ ਨੂੰ ਆਪਾਂ ਜੇਤੂ ਬਣਾਉਣਾ ਤੇ ਪੰਜਾਬ ਦੀ ਕਮਾਨ ਜਿਹੜੀ ਕੈਪਟਨ ਸਾਹਿਬ ਨੇ ਦੋ ਸਾਲ ਤੋਂ ਸੰਭਾਲੀ ਹੈ, ਉਹਨਾਂ ਦੇ ਆਪਾਂ ਝੋਲੀ 'ਚ ਤੇਰਾਂ ਦੀਆਂ ਤੇਰਾਂ ਸੀਟਾਂ ਪਾਉਣੀਆਂ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਮੈਂ ਸਾਰੇ ਵਰਕਰਾਂ ਨੂੰ, ਸਾਰੇ ਵਰਕਰ ਸਾਹਿਬਾਂ ਨੂੰ ਮੈਂ ਅਪੀਲ ਕਰਦਾ ਕਿ ਆਉਣ ਵਾਲੇ ਟਾਈਮ ਤੇ ਜਿਹੜੀ congress ਪਾਰਟੀ ਦੀਆਂ ਜਿਹੜੀਆਂ ਉਪਲਬਧੀਆਂ, ਕੈਪਟਨ ਸਾਹਿਬ ਨੇ ਪੰਜਾਬ ਦਾ ਨਸ਼ੇ ਦਾ ਖਾਤਮਾ ਕੀਤਾ, ਰੇਤਾ ਬਜਰੀ ਦਾ ਜਿਹੜਾ ਖਾਤਮਾ ਕੀਤਾ, ਜਿਹੜੇ ਗਲਤ ਕੰਮ ਪੰਜਾਬ 'ਚ ਦਸ ਸਾਲਾਂ ਤੋਂ ਹੋ ਰਹੇ ਸੀ, ਉਹ ਹੁਣ ਸਾਰੇ ਕੰਮਾਂ ਤੇ ਬੈਨ ਲਾਤਾ। ਤੇ ਮੈਂ ਸਾਰੇ ਆਪਣੇ ਵਰਕਰਾਂ ਨੂੰ ਅਪੀਲ ਕਰਦਾ ਕਿ ਉਹ ਘਰ ਘਰ ਜਾ ਕੇ ਕੈਪਟਨ ਸਾਹਿਬ ਦੀਆਂ ਉਪਲਬਧੀਆਂ ਦੱਸਣ ਤੇ ਜਿਹੜਾ ਮਿਸ਼ਨ ਤੇਰਾਂ ਅਸੀਂ ਉਹਦੇ ਵਿੱਚ ਕਾਮਯਾਬ ਹੋਈਏ ਤੇ ਆਪਣੇ ਰਾਹੁਲ ਗਾਂਧੀ ਜੀ ਨੂੰ ਪੀਐਮ ਬਣਾਈਏ।
ਨੂੰ ਮੈਂ ਕਰਨ ਵਿਜ, General Secretary, District Congress Committee ਤੋਂ ਮੈਂ ਇਹ ਕਹਿਣਾ ਚਾਹੁੰਦਾ ਹਾਂ ਪੂਰੇ ਪੰਜਾਬ ਵਾਸੀਆਂ ਨੂੰ, ਡਿਸਟ੍ਰਿਕਟ JALANDHAR ਵਾਸੀਆਂ ਨੂੰ ਕਿ ਐਮਪੀ ਦੇ ਇਲੈਕਸ਼ਨ ਜੋ ਕਿ ਆ ਰਹੇ ਨੇ, ਉੱਨੀ ਮਈ ਤੋਂ ਸਟਾਰਟ ਨੇ, ਮੈਂ ਚਾਹੁੰਦਾ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਕੈਪਟਨ ਸਾਹਿਬ ਦਾ ਕੈਪਟਨ ਸਾਹਿਬ ਦੀ ਪਾਰਟੀ, ਰਾਹੁਲ ਗਾਂਧੀ ਜੀ ਦੀ ਪਾਰਟੀ ਨੂੰ ਹੁੰਮ ਹੁਮਾ ਕੇ ਸਹਿਯੋਗ ਦਈਏ।
ਮੈਂ ਰਕੇਸ਼ ਬੱਬੂ, ਡਿਸਟ੍ਰਿਕਟ congress ਕਮੇਟੀ ਵਾਈਸ ਪ੍ਰਧਾਨ, ਸਾਰੇ ਆਪਣੇ ਵਰਕਰਾਂ ਨੂੰ ਅਪੀਲ ਕਰਦਾ ਕਿ ਹੁੰਮ ਹੁਮਾ ਕੇ congress ਨੂੰ ਵੋਟਾਂ ਪਾਓ, ਸੰਤੋਖ ਚੌਧਰੀ ਜੀ ਨੂੰ ਕਾਮਯਾਬ ਬਣਾਓ ਤੇ ਅਸੀਂ ਪੂਰਾ ਜ਼ੋਰ ਲਾਵਾਂਗੇ, ਪੂਰੇ ਮੁਹੱਲੇ 'ਚ ਹਰ ਘਰ ਘਰ ਜਾ ਕੇ ਅਪੀਲ ਕਰਾਂਗੇ ਵੀ ਸਾਰੇ ਰਲ ਮਿਲ ਕੇ ਅਸੀਂ congress ਨੂੰ ਜਿਤਾਈਏ।
ਡਾਕਟਰ ਬੀ ਐਸ ਆਨੰਦ, ਜ਼ਿਲ੍ਹਾ ਮੀਤ ਪ੍ਰਧਾਨ ਡਿਸਟ੍ਰਿਕਟ congress ਕਮੇਟੀ ਅਤੇ ਜ਼ਿਲ੍ਹਾ ਮੀਤ ਪ੍ਰਧਾਨ All India Congress Worker Committee, ਮੈਂ ਆਪਣੇ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਹਰ ਹਰ ਇੱਕ ਵੋਟ ਜਿਹੜੀ ਹੈ ਹਰ ਇੱਕ ਵੋਟ ਜਿਹੜੀ ਹੈ ਉਹ ਕਾਂਗਰਸ ਨੂੰ ਪਾਓ ਔਰ ਵੋਟ ਪਾ ਕੇ ਕਾਂਗਰਸ ਦੇ ਹੱਥ ਮਜ਼ਬੂਤ ਕਰੋ ਔਰ ਸ਼੍ਰੀ ਰਾਹੁਲ ਗਾਂਧੀ ਜੀ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਅਸੀਂ ਸੈਂਟਰ ਦੇ ਵਿੱਚ ਜੁਮਲਿਆਂ ਵਾਲੀ ਸਰਕਾਰ ਖਤਮ ਕਰਕੇ, ਭ੍ਰਸ਼ਟਾਚਾਰੀ ਘਮੰਡੀਆਂ ਦੀ ਸਰਕਾਰ ਖਤਮ ਕਰਕੇ ਔਰ ਜਿਹੜਾ ਨੇ ਚੋਰਾਂ ਨੇ ਰਫ- ਰਾਫੇਲ ਦੇ ਵਿੱਚੋਂ ਪੈਸਾ ਖਾ ਲਿਆ ਸਾਡੇ ਮੁਲਕ ਦਾ, ਸਾਡੀ ਫੌਜ ਦਾ, ਇਹਨਾਂ ਨੂੰ ਗੱਦੀ ਤੋਂ ਲਾਹੀਏ ਤੇ ਰਾਹੁਲ ਗਾਂਧੀ ਜੀ ਨੂੰ ਗੱਦੀ ਤੇ ਬਿਠਾਈਏ।
JALANDHAR ਤੋਂ rozananews ਚੌਵੀ ਲਈ ਕੈਮਰਾਮੈਨ ਸੋਨੂ ਸੋਢਲ ਦੇ ਨਾਲ ਹੈਰੀ ਦੀ ਰਿਪੋਰਟ।
ਖਬਰਾਂ ਤੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।